ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੈ। ਜਿਵੇਂ ਇਹ ਆਪਣੀ ਟੀ-ਸ਼ਰਟਾਂ ਵਗੈਰਾ ਹੁੰਦੀਆਂ ਨੇ, ਨੀਚੋਂ ਦੀ ਪਾਉਣ ਵਾਲੇ ਇਨਰ ਹੁੰਦੇ ਨੇ, ਹਨਾ, ਆਪਾਂ ਉਹਨਾਂ ਦੀ ਕਈ ਵਾਰੀ ਕੋਈ ਸਿਲਾਈ ਉੱਧੜ ਜਾਂਦੀ ਹੈ, ਕਈ ਵਾਰੀ ਉਹਦੀ ਫਿਟਿੰਗ ਵਗੈਰਾ ਸੈੱਟ ਕਰਨੀ ਹੁੰਦੀ ਹੈ। ਆਪਣੀਆਂ ਮਸ਼ੀਨਾਂ, ਜਿਹੜੀ ਮਸ਼ੀਨ ਹੁੰਦੀ ਹੈ ਉਹ ਨਹੀਂ ਚੱਲਦੀ ਇਹਨਾਂ ਕੱਪੜਿਆਂ 'ਤੇ। ਉਹਦੇ ਲਈ ਇੱਕ ਤਾਂ ਜੀ ਸੂਈ ਚੌਦਾਂ ਜਾਂ ਗਿਆਰਾਂ ਨੰਬਰ ਸੂਈ ਚਲਾ ਸਕਦੇ ਹਾਂ ਆਪਾਂ, ਜੇਕਰ ਤੁਹਾਡੇ ਕੋਲ ਹੈਗੀ ਹੈ। ਜੇ ਨਹੀਂ ਹੈਗੀ ਤਾਂ ਤੁਸੀਂ ਜਿਹੜੀ ਨੋਰਮਲ ਵਰਤਦੇ ਹੋ ਸੂਈ ਤਾਂ ਉਹੀ ਚੱਲ ਜਾਊਗੀ। ਮੈਂ ਤੁਹਾਨੂੰ ਤਿੰਨ ਐਸੇ ਤਰੀਕੇ ਦੱਸੂ ਜਿਨ੍ਹਾਂ ਨਾਲ ਤੁਸੀਂ ਆਸਾਨੀ ਨਾਲ ਨੋਰਮਲ ਸੂਈ ਨਾਲ ਵੀ ਸਿਲਾਈ ਲਾ ਸਕਦੇ ਹੋ। ਮੇਰੇ ਕੋਲ ਚੌਦਾਂ ਨੰਬਰ ਸੂਈ ਹੈਗੀ ਆ ਜੀ, ਮੈਂ ਇਹ ਵੀ ਚ ਚਲਾ ਲੈਂਦੀ ਹਾਂ, ਕਿਉਂਕਿ ਜਿਹੜੀ ਮੇਰੀ ਮਸ਼ੀਨ ਹੈਗੀ ਇਹ ਇਹ ਕੱਪੜਿਆਂ 'ਤੇ ਜਮੀ ਨਹੀਂ ਚੱਲਦੀ, ਚਾਹੇ ਚੌਦਾਂ ਨੰਬਰ ਸੂਈ ਚਲਾ ਲਓ, ਚਾਹੇ ਗਿਆਰਾਂ ਚਲਾ ਲਓ, ਇਹ ਚੱਲ ਹੀ ਨਹੀਂ ਰਹੀ ਇਹਨਾਂ 'ਤੇ। ਆਪਾਂ ਪਹਿਲਾਂ ਸੂਈ ਚੇਂਜ ਕਰ ਲੈਂਦੇ ਹਾਂ ਜੀ ਇਹਦੀ, ਕਿਉਂਕਿ ਇੰਨੇ ਕੁ ਕੰਮ ਲਈ ਜੀ ਆਪਾਂ ਟੇਲਰ ਕੋਲ ਵੀ ਨਹੀਂ ਜਾ ਸਕਦੇ। ਇਹ ਚੀਜ਼ਾਂ ਆਪਾਂ ਜਦੋਂ ਡੇਲੀ ਵੇਅਰ 'ਚ ਜਿਹੜੇ ਕੱਪੜੇ ਵਰਤਦੇ ਹਾਂ, ਕਿਸੇ ਦਾ ਥੋੜ੍ਹੀ ਬਹੁਤੀ ਸਿਲਾਈ ਉੱਧੜ ਗਈ, ਕਿਸੇ ਦਾ ਕੋਈ ਫਿਟਿੰਗ ਸੈੱਟ ਕਰਨੀ ਆਪਾਂ ਨੂੰ ਲੋੜ ਪੈਂਦੀ ਓ ਰਹਿੰਦੀ ਹੈ। ਇਹ ਦੇਖੋ ਜੀ, ਇਹ ਚੌਦਾਂ ਨੰਬਰ ਸੂਈ ਹੈ। ਇਹ ਸੂਈਆਂ ਜ਼ਿਆਦਾ ਪਤਲੀਆਂ ਹੁੰਦੀਆਂ ਨੇ। ਦੇਖੋ, ਚੌਦਾਂ ਨੰਬਰ ਸੂਈ ਚਲਾ ਕੇ ਵੀ ਇਹਨੇ ਵੱਡੇ ਵੱਡੇ ਤੋਪੇ ਭਰੇ ਨੇ ਇਹਦੇ ਵਿੱਚ, ਵੀ ਧਾਗਾ ਹੀ ਨਹੀਂ ਫੜ ਰਹੀ ਮਸ਼ੀਨ, ਪਤਾ ਨਹੀਂ ਕਿਉਂ। ਇਹ ਸਟਾਰਟਿੰਗ ਤੋਂ ਹੀ ਇਹ ਦਿਖਾ ਵੀ ਲਈ ਜੀ, ਇਹ ਫੇਰ ਵੀ ਨਹੀਂ ਚੱਲ ਰਹੀ। ਇਹਦੇ ਆਪਾਂ ਦੂਸਰੇ ਹੋਰ ਤਰੀਕੇ ਵਰਤਾਂਗੇ। ਐਵੇਂ ਇਹਨੇ ਅਠਾਰਾਂ ਨੰਬਰ ਜਾਂ ਸੋਲਾਂ ਨੰਬਰ ਸੂਈ 'ਤੇ ਚੱਲਣਾ ਸੀ, ਐਵੇਂ ਇਹ ਇਸ 'ਤੇ ਚੱਲ ਰਹੀ ਹੈ। ਮੈਂ ਜ਼ਿਆਦਾ ਨੌ ਕੱਪੜਿਆਂ ਲਈ ਨੋਰਮਲ ਜਿਵੇਂ ਆਪਾਂ ਸਟਿਚਿੰਗ 'ਚ ਸੋਲਾਂ ਨੰਬਰ ਸੂਈਆਂ ਵਰਤਦੀ ਹਾਂ ਜੀ, ਔਰਗਨ ਦੀਆਂ ਮੈਂ ਸੂਈਆਂ ਵਰਤ ਰਹੀ ਹੈਗੀ ਅਤੇ ਉਹ ਸਾਰਿਆਂ 'ਚੋਂ ਬੈਸਟ ਕੰਪਨੀ ਹੈ ਜੀ ਸੂਈਆਂ ਲਈ। ਉਹਦੀਆਂ ਸੂਈਆਂ ਬਹੁਤ ਵਧੀਆ ਹੁੰਦੀਆਂ ਨੇ, ਜਲਦੀ ਟੁੱਟਦੀਆਂ ਨਹੀਂ, ਭੁਰਦੀਆਂ ਨਹੀਂ। ਸਾਰਿਆਂ 'ਚੋਂ ਪਹਿਲਾ ਤਰੀਕਾ ਤਾਂ ਜੀ ਆਪਾਂ ਜਿਹੜੀ ਆਪਣਾ ਰੀਲ ਹੁੰਦੀ ਹੈ, ਇਹ 'ਤੇ ਆਪਾਂ ਮਸ਼ੀਨ ਵਾਲਾ ਤੇਲ ਲਾ ਲਾਂਗੇ ਜੀ। ਇਹਨੂੰ ਚੰਗੀ ਤਰ੍ਹਾਂ ਮਸ਼ੀਨ ਵਾਲੇ ਤੇਲ ਨਾਲ ਆਪਾਂ ਕਰ ਲਾਂਗੇ ਅਤੇ ਆਹ ਦੇਖੋ, ਇਹ ਆਪਾਂ ਧਾਗੇ 'ਤੇ ਵੀ ਥੋੜ੍ਹਾ ਥੋੜ੍ਹਾ ਲਾ ਦਾਂਗੇ ਤਾਂ ਕਿ ਅੱਗੇ ਵੀ ਆਪਾਂ ਨੂੰ ਜਿੱਥੋਂ ਧਾਗਾ ਆਪਣਾ ਚੱਲ ਰਿਹਾ ਉੱਥੋਂ ਵੀ ਸਹੀ ਰਹੇ। ਆਪਾਂ ਸਾਰੀ ਇਹ 'ਤੇ ਰੀਲ 'ਤੇ ਵੀ ਧਾਗਾ, ਸਾਰਾ ਧਾਗਾ, ਤਾਂ ਕਿ ਤੇਲ 'ਚ ਭਿੱਜ ਸਕੇ ਚੰਗੀ ਤਰ੍ਹਾਂ। ਤੁਸੀਂ ਇਹ ਮਸ਼ੀਨ ਵਾਲਾ ਤੇਲ ਹੈ ਜੀ, ਚੰਗੀ ਤਰ੍ਹਾਂ ਇਹਨੂੰ ਰੀਲ 'ਤੇ ਲਾ ਲਿਓ। ਇਹਦੇ ਨਾਲ ਵੀ ਕਈ ਮਸ਼ੀਨਾਂ ਤਾਂ ਇੰਨਾ ਕੁ ਕਰਨ ਨਾਲ ਹੀ ਵਧੀਆ ਚੱਲ ਪੈਂਦੀਆਂ ਨੇ। ਇਹ ਸਾਰਿਆਂ 'ਚੋਂ ਪਹਿਲਾ ਤਰੀਕਾ ਜੀ। ਤੁਸੀਂ ਇਸ ਤਰ੍ਹਾਂ ਜਿਹੜੀ ਰੀਲ ਹੈ ਉਹਨੂੰ ਧਾਗਾ ਗਾ ਸਾਰਾ ਤੇਲ ਨਾਲ ਭਿਉਂ ਲਿਓ ਉਹਨੂੰ, ਉਹਦੇ ਨਾਲ ਵੀ ਮਸ਼ੀਨ ਵਧੀਆ ਧਾਗਾ ਫੜਨ ਲੱਗ ਜਾਂਦਾ ਨੀਚੋਂ।
ਕਿਉਂਕਿ ਜਿਹੜੇ ਸਰਦੀਆਂ ਵਾਲੇ ਇਨਰ ਵਗੈਰਾ ਆਪਾਂ ਪਾਉਂਦੇ ਹਾਂ, ਉਹ ਵੀ ਨੀਚ ਕਦੇ ਕਿਸੇ ਦੀ ਇਹ ਕੱਪੜਾ ਸਟ੍ਰੈਚੇਬਲ ਹੁੰਦਾ ਜੀ, ਕੋਈ ਥੋੜ੍ਹਾ ਬਹੁਤਾ ਖਿੱਚਿਆ ਗਿਆ ਉੱਥੇ ਹੀ ਜਿਹੜੀ ਇਹਦੀ ਸਿਲਾਈ ਆ ਉਹ ਟੁੱਟ ਜਾਂਦੀ ਹੈਗੀ। ਇਹ ਦੇਖੋ, ਇਸ ਤੋਂ ਬਾਅਦ ਮੈਂ ਇੱਥੇ ਸਿਲਾਈ ਲਾਈ ਸੀ ਜੀ, ਧਾਗਾ ਗਿੱਲਾ ਕਰਕੇ ਤੇਲ ਨਾਲ, ਉੱਥੋਂ ਇਹਨੇ ਧਾਗਾ ਫੜ ਲਿਆ ਵਧੀਆ। ਮੈਂ ਤੁਹਾਨੂੰ ਦਿਖਾਉਣ ਲਈ ਪਹਿਲਾਂ ਸਿਲਾਈ ਲਾ ਲਈ ਸੀ। ਅਤੇ ਦੂਸਰਾ ਤਰੀਕਾ ਜੀ, ਆਪਾਂ ਕੋਈ ਵੀ ਵੇਸਟ ਪੇਪਰ ਇਹਦੇ ਨੀਚੇ ਰੱਖ ਲਾਂਗੇ, ਜਿੱਥੋਂ ਵੀ ਲਾ ਲਓ ਦੰਦਰੌਲ 'ਤੇ ਆਪਾਂ ਇਸ ਤਰ੍ਹਾਂ ਐਵੇਂ ਨੀਚੇ ਰੱਖ ਕੇ ਸਿਲਾਈ ਲਾ ਦਾਂਗੇ। ਕੱਪੜਾ ਜਿਹੜਾ ਥੋੜ੍ਹਾ ਜਿਹਾ ਖਿੱਚ ਕੇ ਰੱਖਿਓ ਜੀ, ਕਿਉਂਕਿ ਇਹ ਸਟ੍ਰੈਚੇਬਲ ਕੱਪੜਾ ਗਾ। ਜੇ ਆਪਾਂ ਇੱਥੋਂ ਇਹਨੂੰ ਸਿਲਾਈ ਐਵੇਂ ਲੂਜ਼ ਕਰਕੇ ਲਾ ਦਾਂਗੇ, ਫਿਰ ਜਦੋਂ ਧੋਵਾਂਗੇ, ਵਾਸ਼ ਕਰਾਂਗੇ ਆਪਾਂ, ਥੋੜ੍ਹਾ ਜਿਹਾ ਖਿੱਚਿਆ ਜਾਂਦਾ, ਉੱਥੇ ਹੀ ਧਾਗੇ ਟੁੱਟ ਜਾਂਦੇ ਨੇ ਇਹਦੇ। ਫਿਰ ਐਵੇਂ ਵੀ ਆਪਣੀ ਮਸ਼ੀਨ ਵਧੀਆ ਚੱਲ ਪਊਗੀ। ਥੋੜ੍ਹਾ ਬਹੁਤਾ ਤਾਂ ਦੇਖੋ ਟੱਪਾ ਜਿਹਾ ਇਹਨੇ ਛੱਡਣਾ ਹੀ ਛੱਡਣਾ, ਜਿੰਨਾ ਮਰਜ਼ੀ ਆਪਾਂ ਕੁਛ ਇਹ 'ਤੇ ਕਾਗਜ਼ ਲਾ ਲਈਏ ਤਾਂ ਵੀ ਕੁਛ ਵੀ ਇਹਨੇ ਇੰਨਾ ਕੁ ਥੋੜ੍ਹਾ ਥੋੜ੍ਹਾ ਤਾਂ ਛੱਡਣਾ ਵੀ, ਚਲੋ ਜ਼ਿਆਦਾ ਵੱਡਾ ਛੜੱਪਾ ਜਿਹਾ ਨਾ ਛ ਛੱਡੇ। ਅਤੇ ਤੀਸਰਾ ਤਰੀਕਾ ਹੈਗਾ ਜੀ ਇਹਦਾ, ਉਹ ਵੀ ਚੀਜ਼ ਆਪਣੇ ਘਰ ਦੇ ਵਿੱਚ ਹੀ ਹੁੰਦੀ ਹੈ। ਮੈਂ ਤੁਹਾਨੂੰ ਪੁਰਾਣੀ Tshirt 'ਤੇ ਦੱਸ ਰਹੀ ਹਾਂ ਜੀ। ਧਾਗਾ ਜਾਣ ਬੁੱਝ ਕੇ ਅਲੱਗ ਕਲਰ ਦਾ ਲਾਇਆ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ, ਨਾਲ ਦਾ ਧਾਗਾ ਜਿਹੜਾ ਹੁੰਦਾ ਕੈਮਰੇ ਦੇ ਵਿੱਚ ਬਹੁਤ ਘੱਟ ਆਉਂਦਾ। ਤੀਸਰੀ ਚੀਜ਼ ਹੈ ਜੀ ਆਪਣੀ ਮੋਮਬੱਤੀ। ਜਿਵੇਂ ਕੋਈ ਮੋ ਵੇਸਟ ਮੋਮਬੱਤੀ ਪਈ ਹੁੰਦੀ ਹੈ, ਕਿਸੇ ਕਿਸੇ ਵੀ ਕਲਰ ਦੀ ਹੋਵੇ, ਚਲੋ ਇਹ ਗਰੀਨ ਕਲਰ ਦੀ ਹੈ ਤਾਂ ਵੀ ਕੋਈ ਉਹ ਨਹੀਂ। ਇਹਦੇ ਵਿੱਚ ਆਪਾਂ ਜਿੱਥੋਂ ਆਪਣੀ ਮਸ਼ੀਨ ਨੇ ਚੱਲਣਾ ਗਾ, ਇਹਦੇ ਆਪਾਂ ਐਵੇਂ ਇਹਨੂੰ ਮੋਮਬੱਤੀ ਨੂੰ ਘਸਾ ਲਾਂਗੇ। ਆਪਾਂ ਫਿਰ ਇੱਥੇ ਮਸ਼ੀਨ ਚਲਾਵਾਂਗੇ ਜੀ। ਇਹਦੇ ਨਾਲ ਜਿਹੜੀ ਜਿਹੜਾ ਧਾਗਾ ਗਾ ਇਹ ਬ ਜਿਹੜਾ ਤੋਪਾ ਛੱਡਦੀ ਹੈ, ਇਹ ਨਹੀਂ ਛੱਡੂਗੀ। ਆਪਾਂ ਇਸ ਤਰ੍ਹਾਂ ਸਿਲਾਈ ਲਾ ਕੇ ਇਹਨੂੰ ਮਸ਼ੀਨ ਨੂੰ ਚਲਾ ਦਾਂਗੇ, ਇਹਦੇ ਨਾਲ ਵੀ ਮਸ਼ੀਨ ਹੈ ਜਿਹੜੀ ਸਹੀ ਚੱਲ ਪੈਂਦੀ ਹੈ। ਇਹ ਤਿੰਨੋਂ ਤਰੀਕੇ ਬਹੁਤ ਸੌਖੇ ਨੇ ਜੀ, ਤੁਸੀਂ ਇਹ ਜ਼ਰੂਰ ਵਰਤ ਕੇ ਦੇਖਿਓ। ਬਸ ਐਵੇਂ ਥੋੜ੍ਹਾ ਜਿਹਾ ਕੱਪੜਾ ਜ਼ਰੂਰ ਖਿੱਚ ਕੇ ਰੱਖਿਓ ਤਾਂ ਕਿ ਵੀ ਇਹਦੀ ਜਿਹੜਾ ਧਾਗਾ ਗਾ ਲਾ ਲਓ ਵੀ ਖਿੱਚ ਕੇ ਜੀ ਹੋਵੇ, ਜਦੋਂ ਆਪਾਂ ਬਾਅਦ ਚੋਂ ਕੱਪੜਾ ਖਿੱਚਦੇ ਹਾਂ ਫਿਰ ਉਹ ਧਾਗਾ ਨਹੀਂ ਟੁੱਟਦਾ ਹੈਗਾ। ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੀ ਹੈ ਜੀ ਸਿਲਾਈਆਂ ਜੇ, ਕਿਉਂਕਿ ਟੱਪੇ ਤਾਂ ਇਹਦੇ ਵਿੱਚ ਵੀ ਥੋੜ੍ਹੇ ਥੋੜ੍ਹੇ ਨੇ ਛੱਡਣੀ ਛੱਡਣੇ ਜੀ। ਚੱਲ ਐਵੇਂ ਆ ਵੀ ਫੇਰ ਵੀ ਸਿਲਾਈ ਵੱਜ ਜਾਂਦੀ ਆ ਆਪਣੀ, ਕਿੱਥੇ ਬਿਲਕੁਲ ਧਾਗਾ ਨਹੀਂ ਫੜਦੀ ਮਸ਼ੀਨ। ਇਹ ਦੇਖੋ, ਮੇਰਾ ਖਿੱਚ ਕੇ ਸਿਲਾਈ ਲਾਈ ਕਰਕੇ ਐਵੇਂ ਹੋ ਰਿਹਾ ਹੈਗਾ। ਦੇਖੋ, ਕੋਈ ਐਵੇਂ ਵੱਡਾ ਜਿਹੜਾ ਟੱਪਾ ਗਾ ਉਹਨੇ ਨਹੀਂ ਛੱਡਿਆ ਮਸ਼ੀਨ ਨੇ। ਇਸ ਤਰੀਕੇ ਨਾਲ ਤੁਸੀਂ ਸਿਲਾਈ ਲਾ ਸਕਦੇ ਹੋ ਜੀ। ਤੁਸੀਂ ਅਠਾਰਾਂ ਨੰਬਰ ਸੂਈ 'ਤੇ ਵੀ ਲਾ ਸਕਦੇ ਹੋ, ਸੋਲਾਂ 'ਤੇ ਵੀ ਲਾ ਸਕਦੇ ਹੋ, ਜੇਕਰ ਤੁਸੀਂ ਇਹ ਤਿੰਨੋਂ ਤਰੀਕੇ ਵਰਤੋਂਗੇ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਜ਼ਰੂਰ ਕਰ ਦਿਓ ਜੀ, ਸ਼ੇਅਰ ਵੀ ਕਰ ਦਿਓ।